ਹੱਕ ਹੱਕ ਅਗਾ ਗੁਰਗੋਬਿੰਦ ਸਿੰਘ ਸਾਗੇ ਸਗਨ ਸਾਗੁਰਗੋਬਿੰਦ ਸਿੰਘ ਸਾਹੇ ਸਗਨ ਸਾ ਸਾਗੇ ਸਗਨ ਸਾ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ। ਜੇ ਹਾਲ ਤੱਕ ਸਾਇਬਲੋ ਲਗਾਈ ਗਈ ਧਾਰਮਿਕ ਸਭਾ ਨਿਭਾਉਣ ਲਈ ਸੇਵਾ ਨਿਭਾਉਣ ਲਈ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਸਾਹਿਬ ਦਾ ਸੰਸਦ ਫਤਿਹਗੜ੍ਹ ਸਾਹਿਬ ਪਹੁੰਚੇ ਹਨ ਗੱਲਬਾਤ ਕਰ ਲੈਣਾ ਹੈ। ਪ੍ਰੇਮ ਚੰਦੂ ਸਾਹਿਬ ਅੱਜ ਸੇਵਾ ਨਿਭਾਉਣ ਨੂੰ ਕੀ ਕਹਿਣਾ ਚਾਹੁੰਦੇ। ਅੱਜ ਸ਼ੇਦਾਂ ਦੀ ਇਸ ਪਵਿੱਤਰ ਧਰਤੀ ਤੇ ਜਿੱਥੇ ਅਸੀਂ ਨਤਮਸਤਕ ਹੋ ਕੇ ਮਹਾਨ ਸ਼ੇਦਾਂ ਨੂੰ ਮਾਤਾ ਗੁਜਰੀ ਜੀ ਨੂੰ ਥੋੜੇ ਜਿਹਾ ਜੈ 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 ਨੂੰ ਸਤਕਾਰ ਭੇਟ ਕਰਦੇ ਹਾਂ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਤੇ ਸਾਡੇ ਸ਼ਹਾਦਤ ਨੂੰ ਪ੍ਰਣਾਮ ਕਰਦੇ ਆਂ ਔਰ ਨਾਲ ਜੈਦਲ ਸਾਹਿਬਾਨ ਵੱਲੋਂ ਜੋ ਸਾਨੂੰ ਸੇਵਾ ਲਈ ਆ ਅੱਜ ਇਸ ਪਵਿੱਤਰ ਸਥਾਨ 'ਤੇ ਸੇਵਾ ਕਰਕੇ ਮਾਨੂੰ ਬੜਾ ਸਕੂਨ ਹੋਇਆ ਮਾਨੂੰ ਬੜੀ ਖੁਸ਼ੀ ਹੋਈ ਆ ਜੋ ਵੀ ਅਕਾਲੀ ਸਰਕਾਰ ਸਮੇਂ ਉਸ ਸਮੇਂ ਦੀ ਲੀਡਰਸ਼ਿਪ ਵੱਲੋਂ ਗਲਤੀਆਂ ਜਾਂ ਕਮੀਆਂ ਜੋ ਘਾਟਾ ਰਹੀਆਂ ਉਹਨਾਂ ਦੇ ਹਿਮਾਜਾਤ ਲਈ ਅਸੀਂ ਲਿਖਤੀ ਤੌਰ ਤੇ ਆਪ ਹਾਜ਼ਰ ਹੋ ਕੇ ਵੀ ਅਰਜੀ ਦਿੱਤੀ ਸਿੰਘ ਸਾਹਿਬਾਨ ਨੇ ਵੀ ਬਾਕੀ ਜਿਨ੍ਹਾਂ ਨੇ ਅਰਜੀ ਨਹੀਂ ਦਿੱਤੀ ਉਹਨਾਂ ਨੂੰ ਬੁਲਾ ਕੇ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਬਣਦੇ ਸੀ ਉਸ ਤਰ੍ਹਾਂ ਦੀ ਸੇਵਾ ਲਈ ਇਹ ਅੱਜ ਵੀ ਸੇਵਾ ਕਰ ਰਹੇ ਹਨ ਮੈਨੂੰ ਤਾਂ ਜਮਾਤੀ ਤੌਰ ਤੇ ਵੀ ਬਹੁਤ ਖੁਸ਼ੀ ਆਈ ਸਾਰੀ ਚੱਲੀ ਆ ਜਾਤੀ ਤੌਰ ਤੇ ਬਹੁਤ ਤਸੱਲੀ ਆ ਕਿਉਂਕਿ ਮੇਰੇ ਬਾਰੇ ਬਹੁਤ ਭਾਰੂ ਭੁਲੇਖੇ ਤੇ ਗੱਲ ਆਵਰਾ ਆਵਾਰਾਂ ਵਿੱਚ ਅਸੀਂ ਲੋਕਾਂ ਨੇ ਸਫਾਈਆਂ ਸੀ ਪਰ ਮੈਂ ਸਾਉਂਤਾ ਸਿੰਘ ਸਾਹਿਬਾਨ ਨੇ ਜਿੱਥੇ ਉਹ ਸਮਾਗਰਤ ਵਾਲੀ ਵਿਸ਼ਾਗ ਵਾਲੀ ਕਹਾਣੀ ਜਿਹੜੀ ਝੂਠੀ ਮੇਰੇ ਨਾਂ ਤੇ ਪੜੀ ਗਈ ਸੀ ਭਾਵੇਂ ਤੇਜਤਾ ਸਾਹਿਬ ਨੇ ਕਹਿੰਦੇ ਤੇ ਨੇ ਗਰੋਸ ਕਰਤੀ ਸੀ ਰੂਦੇ ਬਾਰੇ ਫੇਰ ਵੀ ਭੁਲੇਖੇ ਪਾਏ ਜਾਂਦੇ ਸੀ ਤੇ ਤਸਦੀਕ ਬਾਰੇ ਕੀਤੀ ਤੇ ਦੂਜੇ ਜਿਹੜੇ ਬਿਆਨ ਸੀ ਜਿਨ੍ਹਾਂ ਦਾ ਮਤਲਬ ਮੈਂ ਰਿਕਾਰਡ ਲੈ ਕੇ ਵੀ ਮਤਲਬ 8 ਮਾਰਚ ਨੂੰ ਸੇਵਾ ਕਰਨ ਤੋਂ ਬਾਅਦ ਜਿਸ ਸਹਿਬਾਨ ਕੋਲ ਜਾਵਾਂਗਾ ਉਦੋਂ ਵੀ ਮੈਂ ਸਾਰੀ ਗੱਲ بار-बार ਸੰਗਤ ਦੇ ਸਾਹਮਣੇ ਜਦੋਂ ਮਨੋਂ ਦੱਸੀ ਬਹੁਤ ਬਹੁਤ ਸਰ ਦਾ ਮੇਰੇ ਵੱਲੋਂ ਰੱਖਣ ਲੱਗਿਆ ਬੰਦੀ ਨਹੀਂ ਹੋਵੇ ਪਰ ਜੈਸੇਦਾਰ ਸਾਹਿਬਾ ਨਾਲ ਦੀ ਤਸਦੀਕ ਹੋਈ ਜਦੋਂ ਮੈਂ ਸੰਗਤ ਦੇ ਵਿੱਚ ਪੂਰੀ ਗੁਰੂ ਨੇ ਮੈਨੂੰ ਮਤਬਖਸ਼ੀ ਮਤਬਖਸ਼ੀ ਔਰ ਇਹ ਗੱਲ ਕਹਿਣ ਦਾ ਹੌਸਲਾ ਦਿੱਤਾ ਸੱਚ ਸੁਣਾਉਣ ਦਾ ਕਿ ਉਹ ਸੱਚ ਸੁਣ ਤੋਂ ਬਾਅਦ ਸਿੰਘ ਸਾਹਿਬਾਨ ਦੀ تسਲੀ ਹੋਈ ਮੈਨੂੰ ਇਸ ਗੱਲ ਦਾ ਕੋਈ ਵੀ ਆ ਜੋ ਪhleਖੇ ਜਿਹੜੇ ਦੂਰ ਹੋਏ ਪਰ ਫਿਰ ਵੀ ਕੁਝ ਲੋਕਾਂ ਨੇ ਖੇਲੇ ਪਾਉਣ ਦੀ ਯਤਨ ਕੀਤਾ ਜਦੋਂ ਸਵਾਵਾ ਮਾਹੌਲ ਬਣਿਆ ਜਦੋਂ ਏਕਤਾ ਦਾ ਮਾਹੌਲ ਬਣਿਆ ਉਸ ਲੋਕਾਂ ਨੇ ਮਤਲਬ ਮਾਹੌਲ ਨੂੰ ਖਰਾਬ ਕਰਨ ਲਈ ਆਪਣੀ ਆਦਤ ਅਨੁਸਾਰ ਮਤਲਬ ਉਤਰਾਂ ਦੀਆਂ ਗੱਲਾਂ ਕਹੀਆਂ ਜਿਹੜੀਆਂ ਪੋਸੀਬਲ ਹੀ ਨਹੀਂ ਹੈ ਜਿਹੜੀਆਂ ਹੋই ਨਹੀਂ ਸਕਦੀਆਂ ਵਲਗ ਬਲੈਕ ਥੰਡਰ ਜਿਹੜਾ ਹੈ ਬਰਨਾਰ ਸਰਕਾਰ ਚ ਨਹੀਂ ਹੋਇਆ ਇਹ ਦੁਨੀਆ ਨੂੰ ਪਤਾ ਇਹ ਗਵਰਨਰ ਦੇ ਰਾਜ ਚ ਹੋਇਆ ਸੀ ਤੇ ਉਸ ਬਲੈਕ ਥੰਡਰ ਦੇ ਵਿਰੁੱਧ ਬੜੇ ਡੇਢ ਚਿਰ ਤੱਕ ਵਿਰੋਧ ਕਰਦੇ ਹਮਜਾਰਾ ਕਰਦੇ ਜੇਲ੍ਹ ਕੱਤੀ 2-2 ਮਹੀਨੇ ਉਹ ਤੋਂ ਪਹਿਲਾਂ 1984 ਵਿੱਚ ਜੋ ਫ੍ਰੀ ਸੈਕਟਰੀ ਕੀਤੀ ਸੀ ਰਵੀਰੋ ਨੇ ਉਦੋਂ ਮੈਂ ਜੀਵੇ ਹੈ ਨਹੀਂ ਸੀ ਬਲਕਿ ਰਵੀਰੋ ਨਾਲ ਤਾਂ ਮੇਰੀ ਟੱਕਰ ਹੀ ਨਾ ਗੱਲਾਂ ਤੇ ਹੋਈ ਮੇਰਾ ਟਕਰਾਅ ਹੀ ਉਹਦੇ ਨਾਲ ਇਸ ਗੱਲ ਤੇ ਹੁੰਦਾ ਰਿਹਾ ਜਦੋਂ ਜਿਵੇਂ ਆਲਮ ਵਰਗੇੜ ਦੀ ਤਰਜ਼ ਤੇ ਉਹ ਇੱਕ ਇਸ ਤਰ੍ਹਾਂ ਦੀ ਵਰਗੇੜ ਲੱਗਿਆ ਸੀ ਬਣਾਉਣ ਮੈਂ ਵਜ਼ੀਰ ਸੀ ਉਦੋਂ ਮੈਂ ਸ਼ਕਤੀ ਰਾ ਨੂੰ ਘੂੜ ਕੇ ਰੋਕਿਆ ਸੀ ਜਿਹੜੀ ਉਹ ਬੜਨੀ ਸੀ ਦਿੱਤੀ ਬਾਦ ਚਾਲ ਬ੍ਰਿਗੇਡ ਬਣੀ ਜਿਹਦੇ ਹਜ਼ਾਰਾਂ ਮੁੰਡੇ ਸ਼ਹੀਦ ਹੋਏ ਫਿਰ ਰਵੀਰੋ ਤੇ ਘੂੜ ਕੇ ਰੋਪੜ ਜ਼ਿਲ੍ਹੇ ਦੇ ਦੋ ਮੁੰਡੇ ਮਰਨ ਤੋਂ ਬਚਾਏ ਝੂਠੇ ਪੁਲਿਸ ਮੁਕਰਲੇ ਤੋਂ ਬਚਾਏ ਅੱਜ ਚਰਨਜੀਤ ਚੰਨਾ ਝੱਲੀਆਂ ਤੋਂ ਉਹਦੇ ਪਰਿਵਾਰ ਤੋਂ ਪੁੱਛਿਆ ਜਾ ਸਕਦਾ ਹਰਮੀਤ ਭਾਉਆ ਉਹਦੇ ਪਰਿਵਾਰ ਤੋਂ ਪੁੱਛਿਆ ਜਾ ਸਕਦਾ ਜੇਕਰ ਜਾਕਰ ਤੇ ਬਡਾਲੀ ਜੀਉਂਦੇ ਨੇ ਉਹਨਾਂ ਤੋਂ ਪੁੱਛਿਆ ਜਾ ਸਕਦਾ ਕਿ ਕਿਵੇਂ ਉਹਨਾਂ ਨੌਜਵਾਨਾਂ ਨੂੰ ਰਵੀਰੋ ਨੂੰ ਔਰ ਕੇ ਮੈਂ ਉਹਨਾਂ ਦੇ ਚੋਤੇ ਫਿਰੋਕਾਲੇ ਤੇ ਜਾਰ ਬਚਾਈ ਸੀ ਭਾਵੇਂ ਮੇਰੇ ਪਿੰਡੇ ਤੇ ਤਸ਼ੱਦਦ ਵੀ ਮੈਨੂੰ ਖੜਾ ਪਿਆ ਝੂਠੇ ਇਲਜ਼ਾਮ ਵੀ ਮੇਰੇ ਤੇ ਲਾਏ ਮਤਲਬ ਦਸ ਜ਼ਿਆਰਵਾਜੀਆਂ ਵੀ ਕੀਤੀਆਂ ਪਰ ਗੁਰੂ ਨੇ ਬਖਸ਼ਿਸ਼ ਕੀਤੀ ਦੋ ਵਾਰੀ ਸੀਬੀਆਈ ਦੀ ਇਨਕੁਆਇਰੀ ਕਰਾਉਣ ਦੇ ਬਾਅਦ ਵੀ ਮੇਰੇ ਤੇ ਪੰਜ ਪੈਸੇ ਦਾ ਕੋਈ ਇਲਜ਼ਾਮ ਨਹੀਂ ਲੱਗ ਸਕਿਆ ਵਾਰੰਟੀ ਟਾਰਿਫਲਾ ਇਕਲਾਤਾ ਉਹ ਵੀ ਪੂਰਾ ਯਤਨ ਕੀਤਾ ਉਹ ਵੀ ਸਿੱਧ ਨਹੀਂ ਕਰ ਸਕੇ 8 ਮਹੀਨੇ ਬਾਅਦ ਬਾਜਿਤ ਮੈਂ ਬਰੀ ਹੋਇਆ ਭਾਵੇਂ ਪਿੰਡੇ ਤੇ ਦਰ ਤਸ਼ੱਦਦ ਹਣਾ ਫਿਆ ਪਰ ਸੱਚ ਸੱਚ ਹੀ ਹੁੰਦਾ ਔਰ ਸੱਚ ਸਣਾਉਣ ਦੀ ਗੁਰੂ ਨੇ ਮੈਨੂੰ ਸਮਰੱਥ ਬਖਸ਼ੀ ਸ਼ਕਤੀ ਬਖਸ਼ੀ ਔਰ ਜਿਹੜਾ ਕਿ ਮੇਰੇ ਖੁੱਦ ਬੋਲਿਆ ਜਾ ਰਿਹਾ ਸੀ ਉਹ ਸਿੰਘ ਸਾਹਿਬਾਨ ਨੇ ਸਾਜ ਸੰਗਤ ਦੇ ਸਾਹਮਣੇ ਲਿਆ ਕੇ ਉਹ ਝੂਠ ਨੂੰ ਡੰਗਾ ਕੀਤਾ ਔਰ ਸੱਚ ਦੀ ਪਹਿਰੇਦਾਰੀ ਕਰਨ ਤੇ ਮੈਨੂੰ ਉਸ ਦੀ ਆਪਦੀ ਤਸੱਲੀ ਆ ਤੇ ਬਾਕੀ ਜਿਹੜਾ ਖੱਲਣ ਪਾਉਣ ਦੀ ਗੱਲ ਕੀਤੀ ਆ ਗਲਤ ਧਿਆਨਵਾਜੀ ਉੱਤੇ ਗੱਲ ਕੀਤੀ ਆ ਇਲਜ਼ਾਮ ਲਾਉਣ ਦੀ ਗੱਲ ਕੀਤੀ ਆ ਉਹ ਕਿਉਂਕਿ 8 ਤਰੀਕ ਤੱਕ ਅਸੀਂ ਸੇਵਾ ਕਰ ਰਹੇ ਹਾਂ ਕਿਸੇ ਤੇ ਮੈਂ ਨਿੱਜੀ ਇਲਜ਼ਾਮਬਾਜ਼ੀ ਨਹੀਂ ਲਗਾਉਣਾ ਚਾਹਾਂ ਨਾ ਐਸਾ ਮਾਹੌਲ ਆ ਪਰ 8 ਤੋਂ ਬਾਅਦ ਲਿਖਤੀ ਤੌਰ ਤੇ ਸਿੰਘ ਸਾਹਿਬਾਨ ਕੋਲ ਜਾ ਕੇ ਇਹ ਗੱਲ ਵਿੱਚ ਜ਼ਰੂਰ ਅਰਜ਼ ਕਰਾਂਗਾ ਤੇ ਸੇਵਾ ਦਾ ਧੰਨਵਾਦ ਵੀ ਕਰਾਂਗਾ ਤਸੰਦੀ ਵੀ ਪ੍ਰਗਟ ਕਰਾਂਗਾ ਜੋ ਨਿੱਜੀ ਬਿਆਨਬਾਜ਼ੀ ਸੀ ਤੇ ਉਹ ਪੜਦਾ ਚੁੱਕਿਆ ਤੋਂ ਹਸਨ ਸਾਹਿਬ ਜਿਹੜਾ ਤੇ ਜਿਨ੍ਹਾਂ ਨੇ ਇਹ ਮਾਹੌਲ ਖਰਾਬ ਕਰਨ ਦਾ ਜੇਤਨਾ ਕੀਤਾ ਉਹਨਾਂ ਨੂੰ ਮੈਂ ਜ਼ਰੂਰ ਸਿੰਘ ਸਾਹਿਬ ਸਾਹਮਣੇ ਤੱਥ ਪੇਸ਼ ਕਰਕੇ ਲਿਆਵਾਂਗਾ ਕਿ ਮੈਂ ਕੰਟਰੋਲ ਦਰੋ ਹੋਇਆ ਸੀ ਕੌਣ ਉਹਦੇ ਲਿਖੇ ਦਵਾ ਉਸ ਸਰ ਜਿਹੜਾ ਸਕੀਮ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਤੇ ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ ਵੀ ਸੱਜਾ ਕਿਦਣਾ ਕਿਤੇ ਘੱਟ ਗਈ ਹੈ ਹੈ ਤੈਨੂੰ ਐ ਨਹੀਂ ਲੱਗਦਾ ਵੀ ਜਿਹੜਾ ਪ੍ਰਚਾਰ ਹੋਣ ਕਰਕੇ देखो गल है वे सजा ਘੱਟ ਮਿਲੇ ਵੱਧ ਵੇਲੇ ਮੈਂ ਇਤੇ ਚਰਚਾ ਨਹੀਂ ਕਰਨਾ ਚਾਹੁੰਦਾ ਪਰ ਜਿੱਤੇ ਤੱਕ ਸਾ ਸੁਣੂਸੀ ਬਾਤ ਰੋਹ ਤੇ ਵਾਇਰ ਹੋਈ ਉਹ ਮੈਂੰਦਾ ਕਰਦਾ aur ਦੂਸਰਾ ਗੱਲ ਵਰ ਮੈਂ ਚਾਹੁੰਦਾ ਕਿ ਉਹੀ ਜਾਂਚ ਹੋਣੀ ਚਾਹੀਦੀ ਹੈ ਜੁਰੀਤਰੀ ਜਾਂਚ ਹੋਣੀ ਚਾਹੀਦੀ ਹੈ ਤਾਂ ਸਾਹਮਣੇ ਹੋਣੀ ਚਾਹੀਦੀ ਹੈ ਸਿਲਸਿਲਾ ਪਤਾ ਲੱਗਣਾ ਚਾਹੀਦਾ aur ਇਸੇ ਕੱਟਰਾ ਕੇ ਅਸੀਂ ਫੋਰਥ ਹੋ ਸਕਦਾ ਚਿੰਦਾ ਕਰਦੇ ਹਾਂ ਗੁਰੂ ਦਾ ਸ਼ੁਕਰਾਨਾ ਕਰਦੇ ਆ ਬਾਕੀ ਤੇ ਬਾਕੀ ਇਕੱਠੇ ਹੋਣ ਲਈ ਕਿਹਾ ਗਿਆ ਤੇ ਅੱਜ ਮਿਲਕੋਰ ਕਮੇਟੀ ਦੀ ਮੀਟਿੰਗ ਵੀ ਹੈ ਕੋਡਾ ਕੀ ਰੋਲ ਹੋਵੇਗਾ ਜਿਹੜੇ ਇਕੱਠੇ ਕਰਨ ਦੇ ਵਿੱਚ ਕਾਲੀ ਦਾ ਅਸੀਂ ਤਾਂ ਚਾਹੁੰਦੇ ਆਂ ਕਿ ਇਕੱਠੇ ਹੋਣ ਅਸੀਂ ਤਾਂ ਚਾਹੁੰਦੇ ਆਂ ਕਿ ਜਿਹੜੇ ਅੱਡ-ਅੱਡ ਸਾਡੀ ਸ਼ਕਤੀ ਆ ਉਹ ਇੱਕ ਦੋਟ ਹੋਵੇ ਇੱਕ ਸੋਲ ਹੋਵੇ ਔਰ ਜ਼ਹਿਦਾਦ ਸਾਹਿਬਾਨ ਨੇ ਜਿਹੜੀ ਕਮੇਟੀ ਬਣਾ ਕੇ ਫਾਰਮੂਲਾ ਤਿਆਰ ਕੀਤਾ ਅਸੀਂ ਉਹ ਸਹਿਯੋਗ ਦੇਵਾਂਗੇ ਅਜੀ ਇਹ ਸੰਨ ਸਾਫ ਦਾ ਸੰਸਦ ਪ੍ਰੋਫੈਸਰ ਪ੍ਰੇਮ ਸਿੰਘ ਚੱਲੂ ਆਜਾ ਜਿਨ੍ਹਾਂ ਨੇ ਕਿਹਾ ਕਿ ਕੰਮ ਪੂਰੀ ਹੋਣ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਜ਼ਫੇਦਾਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਨਗੇ ਅਜੀਤਪਾਲ ਟੀਵੀ ਲਈ ਫਤੇਕਰ ਸਾਹਿਬ ਤੋਂ ਜੁਤਿੰਦਰ ਸਿੰਘ ਰਾਠੋ